ਬਲਾਵਲ ਮਹੱਲਾ ਪੰਜਵਾਂ ਹੰਬੁਧ ਪਰਵਾਦ ਨੀਤ ਲੋਭ ਰਸਨਾ ਸਾਦ ਲਪਟ ਕਪਟ ਗ੍ਰਹਿ ਬੇਦਿਆ ਮਿੱਥਿਆ ਵਿਖਿਆਦ ਐਸੀ ਪੇਖੀ ਨੇਤਰ ਮਹਿ ਪੂਰੇ ਗੁਰ ਪ੍ਰਸਾਦ ਰਾਜ ਮਿਲਖ ਧਨ ਜੋਬਨਾ ਨਾ ਮੈਂ ਬਿਨ ਬਾਦ ਰਹਾਉ ਰੂਪ ਧੂਪ ਸੁਗੰਧਤਾ ਕਾਪੁਰ ਪੋਗਾਦ ਮਿਲਤ ਸੰਗ ਪਾਪਿਸ਼ਟ ਤਨ ਹੋਏ ਦੁਰਗਾਦ ਫਿਰ ਤ ਫਿਰ ਤ ਮਨੁਖ ਭਇਆ ਥਿਨ ਭੰਗਨ ਦੇਹਾਦ ਇਹੇ ਅਵਸਰ ਤੇ ਚੂਕਿਆ ਬਹੁ ਜੋਨ ਪਰਵਾਦ ਪ੍ਰਭ ਕਿਰਪਾ ਤੇ ਗੁਰ ਮਿਲੇ ਹਰ ਹਰ ਬਿਸਮਾਦ ਸੂਖ ਸਹਿਜ ਨਾਨਕ ਆਨੰਦ ਤਾ ਕੈ ਪੂਰਨ ਨਾਦ ਬਲਾਵਲ ਮਹੱਲਾ ਪੰਜਵਾਂ ਚਰਨ ਭਏ ਸੰਤ ਬੋਹਿ ਥਾ ਤਰੇ ਸਾਗਰ ਜੀਤ ਮਾਰਗ ਪਾਏ ਉਦਿਆਨ ਮਹਿ ਉ ਗੁਰ ਦਸਤੇ ਭੀਤ ਹਰ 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 ਹਰੇ ਹਰ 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 ਹੀਤ ਉਠਤ ਬੈਠਤ ਸੋਵਤੇ ਹਰ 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 ਚੇਤ ਰਹਾਉ ਪੰਜ ਚੋਰ ਆਗੇ ਭਗੇ ਜਬ ਸਾਧ ਸੰਗੇਤ ਪੂੰਜੀ ਸਾਬਤ ਘਣੋ ਲਾਭ ਗ੍ਰਹਿ ਸੁਬਾਸੀਤ ਨਿਸ਼ਚਲ ਆਸਨ ਮਿੱਟੀ ਚਿੰਤ ਨਾਹੀ ਡੋਲੇਤ ਪਰਮ ਭਲਾਵਾ ਮਿਟ ਗਿਆ ਪ੍ਰਭ ਪੀਖਤ ਨੇਤ ਗੁਣ ਗੰਭੀਰ ਗੁਣ ਨਾਇਕਾ ਗੁਣ ਕਹੀਐ ਕੀਤ ਨਾਨਕ ਪਾਇਆ ਸਾਧ ਸੰਗ ਹਰ ਹਰ ਅਮ੍ਰੇਤ ਬਲਾਵਲ ਮਹੱਲਾ ਪੰਜਵਾਂ ਬਿਨ ਸਾਧੂ ਜੋ ਜੀਵਨਾ ਤੇ ਤੋ ਬਿਰਥਾਰੀ ਮਿਲਤ ਸੰਗ ਸਭ ਭ੍ਰਮ ਮਿਟੇ ਗਤ ਭਈ ਹਮਾਰੀ ਜਾ ਦਿਨ ਭੇਟੇ ਸਾਧ ਮੋਹੇ ਵਾ ਦਿਨ ਬਲੇਹਾਰੀ ਤਨ ਮਨੇ ਅਪਨੋ ਜੀਆ ਰਾ ਫਿਰ ਫਿਰ ਹਉ ਵਾਰੀ ਰਹਾਉ ਏਤ ਸੜਾਈ ਮੋਹੇ ਤੇ ਇਤਨੀ ਦ੍ਰਿੜ ਤਾਰੀ ਸਗਲ ਰੇਨ ਓਹ ਮਨ ਭਇਆ ਬਿਨਸੀ ਅਪਤਾਰੀ ਨਿੰਦ ਚਿੰਦ ਪਰ ਦੁਖ ਨਾ ਆਏ ਖਿਨ ਮਹਿ ਜਾਰੀ ਦਇਆ ਮਇਆ ਅਰ ਨਿਕਟ ਪੇਖ ਨਾਹੀ ਦੂਦਾਰੀ ਤਨ ਮਨ ਸੀਤਲ ਭਏ ਅਬ ਮੁਕਤੇ ਸੰਸਾਰੀ ਹੀਤ ਚੀਤ ਸਭ ਪ੍ਰਾਣ ਧਨ ਨਾਨਕ ਦਰਸਾਰੀ ਬਲਾਵਨ ਮਹੱਲਾ ਪੰਜਵਾਂ ਤਹਿਲ ਕਰਉ ਤੇਰੇ ਦਾਸ ਕੀ ਪਗ ਝਾਰੂ ਬਾਲ ਮਸਤਕ ਆਪਣਾ ਭੇਟ ਦੇਉ ਗੁਣ ਸੁਨੋ ਰਸਾਲ ਤੁਮ ਮਿਲਤੇ ਮੇਰਾ ਮਨ ਜੀਉ ਤੁਮ ਮਿਲਹੁ ਦਿਆਲ ਨਿਸਬਾਸਰ ਮਨ ਅਨੰਦ ਹੋਤ ਚਿਤਵਤ ਕਿਰਪਾਲ ਰਹਾਉ जगत् उद्धारन साधु प्रभु इन लागोपाल मोह को दीजे दान प्रभु संतन पग राल उक्त स्यान प्रकाश नहीं ना ही कश काल परम पैर आखो मोह ते काटो जम जाल बिनो करू करणापते पिता प्रत पाल गुण गाऊ तेरे साध संग नानक सुख साल ਲਾਵਲ ਮਹੱਲਾ ਪੰਜਵਾਂ ਕੀਤਾ ਲੋੜ ਹੈ ਸੋ ਕਰਹਿ ਤੁਜ ਬਿਨ ਕਛ ਨਾਹੀ ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ ਤੁਮਰੀ ਕਿਰਪਾ ਤੇ ਛੂਤੀ ਐ ਬਿਨ ਸਹਿ ਅਹਮੇਵ ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ ਰਹਾਉ ਖੋਜਤ ਖੋਜਤ ਖੋਜਿਆ ਨਾ ਮੈਂ ਬਿਨਕੂਰ ਜੀਵਨ ਸੁਖ ਸਭ ਸਾਧ ਸੰਗ ਪ੍ਰਭ ਮਨ ਸਾਪੂਰ ਜਿਤ ਜਿਤ ਲਾਭ ਹੋ ਤਿਤ ਤਿਤ ਲੱਗਹਿ ਸਿਆਨਪ ਸਭ ਜਾਲੀ ਜਤ ਕਤ ਤੁਮ ਪਰਪੂਰ ਹੋ ਮੇਰੇ ਦੀਨ ਦਿਆਲੀ ਸਭ ਕਿਸ ਤੁਮ ਤੇ ਮੰਗਨਾ ਵਡ ਭਾਗੀ ਪਾਏ ਨਾਨਕ ਕੀ ਅਰਦਾਸ ਪ੍ਰਭ ਜੀਵਾ ਗੁਣ ਗਾਏ ਬਲਾਵਲਾ ਮਹੱਲਾ ਪੰਜਵਾਂ ਸਾਧ ਸੰਗਤ ਕੈ ਬਾਸ ਬੈ ਕਲ ਮਲ ਸਭ ਨਸਨਾ ਫਰਬ ਸੇਤੀ ਰੰਗ ਰਾਤਿਆ ਤਾਂ ਤੇ ਗਰਬ ਨਾ ਗਰਸਨਾ ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ ਮਨ ਧਨ ਨਿਰਮਲ ਹੋਈ ਹੈ ਗੁਰ ਕਾ ਜਪ ਜਪਣਾ ਰਹਾ ਹਰ ਰਸ ਚਾਖਤ ਧਰਾਪਿਆ ਮਨ ਰਸ ਲੈ ਹਸਨਾ ਬੁੱਧ ਪ੍ਰਗਾਸ ਪ੍ਰਗਟ ਭਈ 옳 ਕਮਲ ਵਿਗਸਨਾ ਸੀਤਲ ਸ਼ਾਂਤ ਸੰਤੋਖ ਹੋਏ ਸਭ ਬੂਜੀ ਤ੍ਰਿਸ਼ਨਾ ਦਹਾਂ ਦੇ ਸੁਤਾਵਤ ਮਿਟ ਗਏ ਨਿਰਮਲ ਥਾਨ ਬਸਨਾ ਰੱਖ ਨਹਾਰੈ ਰੱਖਿਆ ਭਏ ਭ੍ਰਮ ਪਸਨਾ ਨਾਮ ਨਿਧਾਨ ਨਾਨਕ ਸੁਖੀ ਪੇਖ ਸਾਧ ਦਰਸ਼ਨਾ ਬਲਾਵਲ ਮਹੱਲਾ ਪੰਜਵਾਂ ਪਾਣੀ ਪੱਖਾ ਪੀ ਸਦਾਸਕੈ ਤਬ ਹੋਏ ਨਿਹਾਲ ਰਾਜ ਮਿਲਖ ਸਿੱਕਦਾਰੀਆਂ ਅਗਨੀ ਮਹਿ ਜਾਲ ਸੰਤ ਜਨਾ ਕਾ ਸ਼ੋਹਰਾ ਤੇ ਸਚਰਨੀ ਲਾਗ ਮਾਇਆ ਧਾਰੀ ਛਤਰਪਤ ਤਿੰਨ ਛੋਡੋਂ ਤਿਆਗ ਰਹਾਉ ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ ਗ੍ਰਹਿ ਸਾਖਤ 36 ਪ੍ਰਕਾਰ ਤੇ ਬਿਖੂ ਸਮਾਨ ਭਗਤ ਜਨਾ ਕਾ ਲੂਘਰਾ ਓਡ ਲਗਨ ਨਾ ਹੋਈ ਸਾਖਤ ਸਿਰ ਪਾਉ ਰੇਸਮੀ ਪਹਿਰਤ ਪਤ ਖੋਈ ਸਾਖਤ ਸਿਓ ਮੁਖ ਜੋਰੀਐ ਅਦੇ ਵਿੱਚੋਂ ਟੁੱਟੈ ਹਰ ਜਨ ਕੀ ਸੇਵਾ ਜੋ ਕਰੇ ਇਤ ਉਤ ਤਹਿ ਛੂਟੈ ਸਭ ਕਿਸ ਤੁਮ ਹੀ ਤੇ ਹੋਵਾ ਆਪ ਬਣਤ ਬਣਾਈ ਦਰਸ਼ਨ ਭੇਟ ਤਸਾਧ ਕਾ ਨਾਨਕ ਗੁਣ ਗਾਈ ਬਲਾਵਲ ਮਹੱਲਾ ਪੰਜਵਾਂ ਸਰਮਣੀ ਸੁਨੋ ਹਰ ਹਰ ਹਰੇ ਠਾਕੁਰ ਜਸ ਗਾਵੋ ਸੰਤ ਚਰਨ ਕਰ ਸੀਸ ਧਰ ਹਰ ਨਾਮ ਧਿਆਵਾਂ ਕਰ ਕਿਰਪਾ ਦਿਆਲ ਪ੍ਰਭ ਇਹ ਨਿਦ ਸਿਧ ਪਾਵਾਂ ਸੰਤ ਜਨਾ ਕੀ ਰੇਣੁ ਕਾ ਲੈ ਮਾਥੈ ਲਾਵਾਂ ਰਹਾਉ ਨੀਚ ਤੇ ਨੀਚ ਅਤ ਨੀਚ ਹੋਏ ਕਰ ਬਿਨੋ ਬਲਾਵਾਂ ਪਾਮ ਮਲੋਵਾਂ ਆਪ ਤਿਆਗ ਸੰਤ ਸੰਗ ਸਮਾਵ ਸਾਸ ਸਾਸ ਨਹਿ ਵਿਸਰੈ ਅਨ ਕਤਹਿ ਨਾ ਧਾਵਾਂ ਸਫਲ ਦਰਸ਼ਨ ਗੁਰ ਭੇਟੀਐ ਮਾਨ ਮੋਹ ਮਟਾਵਉ ਸਤ ਸੰਤੋਖ ਦਇਆ ਧਰਮ ਸ਼ਿੰਗਾਰ ਬਣਾਵਉ ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਭਾਵ ਬਲਾਵਲ ਮਹੱਲਾ ਪੰਜਵਾਂ ਅਟਲ ਬਚਨ ਸਾਧੂ ਜਨਾਂ ਸਭ ਮਹਿ ਪ੍ਰਗਟ ਆਇ ਜਿਸ ਜਨ ਹੋਵਾ ਸਾਧ ਸੰਗ ਤਿਸ ਭੇਟੈ ਹਰਿ ਰਾਇ ਇਹ ਪ੍ਰਤੀਤ ਗੋਵਿੰਦ ਕੀ ਜਪ ਹਰ ਸੁਖ ਪਾਇਆ ਅਨਕ ਬਾਤਾਂ ਸਭ ਕਰ ਰਹੀ ਗੁਰ ਘਰ ਲੈ ਆਇਆ ਰਹਾਉ ਸਰਨ ਪਰੇ ਕੀ ਰਾਖਤਾ ਨਾਹੀ ਸਹਸਾਇਆ ਕਰਮ ਭੂਮ ਹਰ ਨਾਮ ਬੋਏ ਔਸਰਦੁਲ ਭਾਇਆ ਅੰਤਰ ਜਮੀ ਆਪ ਪ੍ਰਭ ਸਭ ਕਰੇ ਕਿਰਾਇਆ ਪਤਿਤ ਪਨੀਤ ਘਣੇ ਕਰੇ ठाकुर बिरदाया ਮਤ ਭੂਲੋ ਮਨੁ ਖਜਨ ਮਾਇਆ ਪਰਮਾਇਆ ਨਾਨਕ ਤਿਸ ਪਤ ਰਾਖ ਸੀ ਜੋ ਪ੍ਰਭ ਪਹਿਰਾਇਆ ਬਲਾਵਲ ਮਹੱਲਾ ਪੰਜਵਾਂ ਮਾਟੀ ਤੇ ਜਿਨ ਸਾਜਿਆ ਕਰ ਦੁਰਲੱਭ ਦੀ ਅਨਕ ਸਿਧਰ ਮਨ ਮੈਂ ਟੱਕੇ ਨਿਰਮਲ ਦ੍ਰਿਸ਼ਟੀ ਕਿਉ ਬਿਸਰੈ ਪ੍ਰਭ ਮਨੈ ਤੀ ਜਿਸਕੇ ਗੁਣ ਏ ਪ੍ਰਭ ਤਜ ਰਚੇ ਜੇ ਆਨਸਿਓ ਸੋਰ ਲੀਐ ਖੇ ਰਹਾਉ ਸਿਮਰਹੁ ਸਿਮਰਹੁ ਸਾਸ ਸਾਸ ਮਤ ਬਿਲਮ ਕਰੇ ਛੋੜ ਪਰਪੰਚ ਪ੍ਰਭ ਸਿਓ ਰਚੋ ਤਜ ਕੂੜੇ ਨੇ ਜਿਨ ਅਨਕ ਏਕ ਬਹ ਰੰਗ ਕੀਏ ਹੈ ਹੋਸੀਏ ਕਰ ਸੇਵਾ ਤਿਸ ਪਾਰ ਬ੍ਰਹਮ ਗੁਰ ਤੇ ਮਤਲੇ ਉਚੇ ਤੇ ਊਚਾ ਵੱਡਾ ਸਭ ਸੰਗ ਵਰਨੇ ਦਾਸ ਦਾਸ ਕੋ ਦਾਸਰਾ ਨਾਨਕ ਕਰਲੇ ਬਲਾਵਲ ਮਹੱਲਾ ਪੰਜਵਾ ਇਕ ਠੇਕ ਗਵਿੰਦ ਕੀ ਤਿਆਗੀ ਆਨਿਆਸ ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣਤਾਸ ਜਨਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੀ ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੀ ਰਹਾਉ ਆਪ ਰੱਖੈ ਆਪ ਦੇਵ ਸੀ ਆਪੇ ਪ੍ਰਤਪਾਰਹਿ ਦੀਨ ਦਿਆਲ ਕਿਰਪਾ ਨਿਦੇ ਸਾਸ ਸਾਸ ਸੁਮਾਰੈ ਕਰਮ ਹਾਰ ਜੋ ਕਰ ਰਹਾ ਸਾਈ ਵਢਿਆਈ ਗੁਰ ਪੂਰੈ ਉਪਦੇਸਿਆ ਸੁਖ ਖਸਮਰ ਜਾਈ ਚਿੰਤ ਅੰਦੇ ਸਾ ਗਣਤ ਤਜ ਜਨ ਹੁਕਮ ਪਛਾਤਾ ਨਹਿ ਬਿਨਸੈ ਨਹਿ ਛੁਡ ਜਾਏ ਨਾਨਕ ਰੰਗ ਰਾਤਾ ਬਲਾਵਲ ਮਹੱਲਾ ਪੰਜਵਾਂ ਮਹਾ ਤਪਤ ਤੇ ਭਈ ਸ਼ਾਂਤ ਪਰਸਤ ਪਾਪ ਨਾਠੀ ਅੰਧਕੂਪ ਮੈਂ ਗਲਤ ਥੇ ਕਾਢ ਦੇ ਦੇ ਹਾਥੇ ਓਏ ਹਮਾਰੇ ਸਾਜਨਾ ਹਮ ਉਨ ਕੀ ਰੇਨ ਜਿਨ ਭੇਟਤ ਹੋਵਤ ਸੁਖੀ ਜੀ ਦਾਨ ਦੇਣ ਰਹਾਉ ਪਰਾ ਪੂਰਬ ਲਾ ਲਿਖਿਆ ਮਿਲਿਆ ਅਬ ਆਈ ਬਸਤ ਸੰਗ ਹਰ ਸਾਧਕੈ ਪੂਰਨ ਆਸਾਈ ਭੈ ਬਿਨ ਸੇ ਤਿਹੋ ਲੋਕ ਕੇ ਪਾਏ ਸੁਖ ਥਾਨ दया करी समरथ गुरु बसिया मन नाम नानक की तू टेक प्रब तेरा आधार करन कारण समरथ प्रब हारे अगम अपार बलावल महल्ला पंजवा सोई मलीन दीन हीन जिस प्रब विसरान करन हार ना बूजई आप गन बेगान दुख तदे जद विसरै ਸੁਖ ਪ੍ਰਭ ਚੇਤਿਆਈ ਸੰਤਨ ਕੈ ਆਨੰਦ ਏਹੁ ਨੇਤ ਹਰ ਗੁਣ ਗਾਏ ਰਹਾਉ ਊਚੇ ਤੇ ਨੀਚਾ ਕਰੇ ਨੀਚ ਖਿਨ ਮੈਂ ਥਾਪੈ ਕੀਮਤ ਕਹੀ ਨਾ ਜਾਈਐ ਠਾਕੁਰ ਪ੍ਰਤਾਪੈ ਪੇਖ ਤੱਲੀ ਲਾ ਰੰਗ ਰੂਪ ਚਲਣੈ ਦਿਨ ਆਇਆ ਸੁਪਨੇ ਕਾ ਸੁਪਨਾ ਭਇਆ ਸੰਗ ਚੱਲਿਆ ਕਮਾਇਆ ਕਰਨ ਕਾਰਨ ਸਮਰੱਥ ਪ੍ਰਭ ਤੇਰੀ ਸਰਨਾਈ ਹਰ ਦਿਨ ਸਰੈਣ ਨਾਨਕ ਜਪੈ ਸਦ ਸਦ ਬਲ ਜਾਈ ਬਲਾਵਲ ਮਹੱਲਾ ਪੰਜਵਾਂ ਜਲ ਟੂਵਾਂ ਇਹ ਸੀਸ ਕਰ ਕਰ ਪਗ ਫਖਲਾਵਾਂ ਬਾਰ ਜਾਉ ਲਖ ਬੇਰੀਆ ਦਰਸ ਪੀਖ ਜਿਵਾਵ ਕਰੋ ਮਨੋ ਵਰਥ ਮਨੈ ਮਾਹੀ ਆਪਣੀ ਪ੍ਰਭ ਤੇ ਪਾਵਾਂ ਦੇਉ ਸੁਹਨੀ ਸਾਧਕੈ ਬੀਜ ਜਨ ਟੁਲਾਵੂ ਰਹਾਉ ਅੰਮ੍ਰਿਤ ਗੋਣ ਸੰਤ ਬੋਲ ਤੇ ਸੁਣ ਮਨਹਿ ਪਿਲਾਵੂ ਪੂਰ ਰਸ ਮਹਿ ਸ਼ਾਂਤ ਤ੍ਰਿਪਤ ਹੋਏ ਵਿਖੈ ਜਲ ਨਿਭਜਾਵੂ ਜਬ ਭਗਤ ਕਰਹਿ ਸੰਤ ਮੰਡਲੀ ਤਿਨ ਮਿਲ ਹਰ ਗਾਵੂ ਕਰੋ ਨਮਸ਼ਕਾਰ ਭਗਤ ਜਨ ਤੂਰ ਮੁਖ ਲਾਵੂ ਉਠਤ ਬੈਠਤ ਜਪਉ ਨਾਮ ਇਹੋ ਕਰਮ ਕਮਾਵੂ ਨਾਨਕ ਕੀ ਪ੍ਰਭ ਬੇਨਤੀ ਹਰ ਸਰਨ ਸਮਾਵ ਬਲਾਵਲ ਮਹੱਲਾ ਪੰਜਵਾਂ ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ ਸਾਧ ਸੰਗਤ ਕੈ ਸੰਗ ਵਸੈ ਵਡਭਾਗੀ ਪਾਈ ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਅੱਖੀ ਪ੍ਰਗਟ ਭਈ ਸਭ ਲੋ ਮੈਂ ਸੇਵਕ ਕੀ ਰਾਖੀ ਰਹਾਉ ਅਗਨ ਸਾਗਰ ਤੇ ਕਾਡਿਆ ਪ੍ਰਭ ਜਾਲਨ ਬੋ ਜਾਈ ਅਮਰਤ ਨਾਮ ਜਲ ਸੰਚਿਆ ਗੁਰ ਭਈ ਸਹਾਈ ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ ਕਾਟੀ ਸਿਲਕ ਭ੍ਰਮ ਮੋਹ ਕੀ ਆਪਣੀ ਪ੍ਰਭ ਪਾਇਆ ਮਤ ਕੋਈ ਜਾਣ ਹੋ ਅਵਰ ਕਸ ਸਭ ਪ੍ਰਭ ਕਹਿ ਹਾਥ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ ਬਲਾਵਲ ਮਹੱਲਾ 5 ਵੰਦਨ ਕਾਟੇ ਆਪ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ ਰਹਾਉ ਔਖ ਦਾ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਨ ਵਿਖ ਉਤਰੈ ਸੁਧ ਹੋਏ ਸਾਧੂ ਸਰਨਾਈ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬੁਲਾਈ ਮਹਾ ਮੰਤਰ ਨਾਨਕ ਕਥੈ ਹਰ ਕੀ ਗੁਣ ਗਾਈ ਬਲਾਵਲ ਮਹੱਲਾ ਪੰਜਵਾਂ ਪੈ ਤੇ ਉਪਜੈ ਭਗਤ ਪ੍ਰਭ ਅੰਤਰ ਹੋਏ ਸ਼ਾਂਤ ਨਾਮ ਜਪਤ ਗੋਵਿੰਦ ਕਾ ਬਿਨ ਸਹਿ ਭ੍ਰਮ ਭ੍ਰਾਂਤ ਗੁਰ ਪੂਰਾ ਜਿਸ ਭੇਟਿਆ ਤਾਂ ਕੈ ਸੁਖ ਪਰਵੇਸ਼ ਮਨ ਕੀ ਮਤ ਤਿਆਗੀ ਐ ਸੁਣੀਐ ਉਪਦੇਸ਼ ਰਹਾਉ ਸਿਮਰਤ ਸਿਮਰਤ ਸਿਮਰੀਐ ਸੋ ਪੁਰਖ ਦਾ ਤਾਰ ਮਨ ਤੇ ਕਭੋ ਨਾ ਵਿਸਰੈ ਸੋ ਪੁਰਖ ਅਪਾਰ ਚਰਨ ਕਮਲ ਸਿਓ ਰੰਗ ਲੱਗਾ ਆਚਰਜ ਗੁਰਦੇਵ ਜਾ ਕੋ ਕਿਰਪਾ ਕਰੋ ਪ੍ਰਭ ਤਾ ਕੋ ਲਾਭ ਹੋ ਸੇਵ ਨਿਦ ਨਿਧਾਨ ਅੰਮ੍ਰਿਤ ਪੀਆ ਮਨ ਤਨ ਆਨੰਦ ਨਾਨਕ ਕਬਹ ਨਾ ਬੀਸਰੈ ਪ੍ਰਭ ਪਰਮ ਆਨੰਦ ਬਲਾਵਲ ਮਹੱਲਾ ਪੰਜਵਾਂ ਤ੍ਰਿਸ਼ਣ 부ਜੀ ਮਮਤਾ ਗਈ 나ਠੇ ਭੈ ਪਰਮਾ ਥਿਤ ਪਾਈ ਆਨੰਦ ਭਇਆ ਗੁਰ ਕੀਨੇ ਧਰਮਾ ਗੁਰਪੂਰਾ ਆਰਾਧਿਆ ਬਿਨਸੀ ਮੇਰੀ ਪੀਰ ਤਨ ਮਨ ਸਭ ਸੀਤਲ ਭਇਆ ਪਾਇਆ ਸੁਖ ਵੀਰ ਰਹਾਉ ਸੋਵਤ ਹਰ ਜਪ ਜਾਗਿਆ ਵੇਖਿਆ ਬਿਸਮਾਦ ਪੀ ਅੰਮ੍ਰਿਤ ਤ੍ਰਿਪਤਾਸਿਆ ਤਾਂ ਕਾ ਅਚਰਜ ਸਵਾਦ ਆਪ ਮੁਕਤ ਸੰਗੀ ਤਰੇ ਕੁੱਲ ਕਟੰਭ ਉਧਾਰੀ ਸਫਲ ਸੇਵਾ ਗੁਰਦੇਵ ਕੀ ਨਿਰਮਲ ਦਰਬਾਰੀ ਨੀਚ ਅਨਾਥ ਅਜਾਨਮੈ ਨਿਰਗੁਣ ਗੁਣਹੀਨ ਨਾਨਕ ਕੋ ਕਿਰਪਾ ਭਈ ਦਾਸ ਆਪਣਾ ਕੀਨ ਬਲਾਵਲ ਮਹੱਲਾ